ਤੇ ਹੁਣ ਮਹਾਰਾਜ ਜੀ ਜਿਹੜਾ ਵਾ ਮੌਸਮ ਸਰਦੀਆਂ ਦਾ ਆ ਗਿਆ ਵਾ, ਤਾਂ ਕਰਕੇ ਸ਼ਰਦਿਆਈ ਆਪਾਂ ਜਿਹੜਾ ਵਾ ਉਹ ਬੰਦ ਕਰਤੀ ਆ। ਤੇ ਹੁਣ ਜਿਹੜਾ ਵਾ ਇਹ ਵੀ ਗਰਮ ਸ਼ਰਦਿਆਈ ਵਾ। ਤੇ ਨਾਲੇ ਉੱਦਾਂ ਵੀ ਪੁਰਾਤਨ ਜਿਹੜੇ ਆਪਣੇ ਮਿੱਟੀ ਦੇ ਗਲਾਸ ਚੱਲਦੇ ਹੁੰਦੇ ਸੀਗੇ ਜਾਂ ਤਾਂਬੇ ਦੇ ਜਾਂ ਸਰਬ ਲੋਹ ਦੇ ਚੱਲਣੇ, ਤੇ ਫਿਰ ਆਪਾਂ ਤਾਂ ਕਰਕੇ ਇੱਥੇ ਜਿਹੜਾ ਵਾ ਕੁੱਲੜ ਦੇ ਰੱਖੇ ਹੈਗੇ। ਤੇ ਅੱਜ ਵੀ ਨਿਹੰਗ ਸਿੰਘ ਦਲਾਂ ਪੰਥਾਂ ਦੇ ਵਿੱਚ ਇਹੋ ਹੀ ਖੁਰਾਕਾਂ ਚੱਲਦੀਆਂ ਵਾ, ਸ਼ਰਦਿਆਈ ਚੱਲਦੀ ਆ। ਸਰਦੀਆਂ ਦੇ ਵਿੱਚ ਜਿਹੜਾ ਆਪਾਂ ਦੁੱਧ ਤਿਆਰ ਕੀਤਾ ਵਾ ਡਰਾਈ ਫਰੂਟ ਵਾਲਾ, ਉਹ ਚੱਲਦਾ ਵਾ। ਪੁਰਾਣੇ ਬਜ਼ੁਰਗ ਜਿਹੜੇ ਆ ਉਹ ਹਜੇ ਵੀ ਆਪਾਂ ਵੇਖੀਏ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ, ਕਿਉਂਕਿ ਉਹਨਾਂ ਨੇ ਖੁਰਾਕਾਂ ਖਾਧੀਆਂ ਵਾ।
ਅੱਜ ਤੁਹਾਨੂੰ ਬਾਬਾ ਜੀ ਨਾਲ ਮਿਲਾਉਂਦੇ ਆ। ਬਾਬਾ ਜੀ ਜਿਹੜੇ ਬਟਾਲਾ ਦੇ ਵਿੱਚ ਦੁੱਧ ਦਾ ਸਟਾਲ ਲਾਇਆ, ਉਹ ਦੁੱਧ ਦੇ ਸਟਾਲ ਤੇ ਨਾਲ ਹੀ ਤੁਸੀਂ ਦੇਖ ਸਕਦੇ ਜੀ ਬਾਬਾ ਜੀ ਨੇ ਪਹਿਲਾਂ ਜਿਹੜਾ ਵਾ ਸ਼ਰਦਾਈ ਦਾ ਸਟਾਲ ਲਗਾਇਆ ਹੁੰਦਾ ਸੀ, ਪਰ ਸ਼ਰਦਾਈ ਦੇ ਨਾਲ ਨਾਲ ਜਿਸ ਤਰ੍ਹਾਂ ਹੁਣ ਠੰਡ ਆ ਗਈ, ਠੰਡ ਦੇ ਵਿੱਚ ਬਾਬਾ ਜੀ ਨੇ ਜਿਹੜਾ ਵਾ ਦੁੱਧ ਦਾ ਸਟਾਲ ਲਗਾਤਾ। ਔਰ ਬਾਬਾ ਜੀ ਨੇ ਗੁਰਦੁਆਰਾ ਸਾਹਿਬ ਦੀ ਸੇਵਾ ਵੀ ਨਿਭਾਈ ਹੈ ਕੁਛ ਟਾਈਮ, ਔਰ ਹੁਣ ਜਿਹੜੀ ਬਾਬਾ ਜੀ ਜਿਹੜੇ ਆ ਦੁੱਧ ਦੀ ਸੇਵਾ ਕਰਦੇ ਆ। ਹਾਂਜੀ ਬਾਬਾ ਜੀ, ਆਹ ਦੁੱਧ ਦਾ ਸਟਾਲ ਲਗਾਉਂਦੇ ਹੋ, ਕੀ ਖਾਸੀਅਤ ਹੈ ਦੁੱਧ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਨਾਮ ਦੱਸ ਦਿਓ।
ਮਹਾਰਾਜ ਜੀ ਆਪਣਾ ਨਾਮ ਸਾਗਰ ਸਿੰਘ ਹੈ ਜੀ। ਤੇ ਆਪਾਂ ਜਿਹੜਾ ਵਗਾ ਪਹਿਲਾਂ ਸ਼ਰਦਿਆਈ ਦਾ ਮਹਾਰਾਜ ਜੀ ਲਾਉਂਦੇ ਰਹੇ ਹੈਗੇ ਇੱਥੇ ਬਟਾਲੇ ਦੇ ਵਿੱਚ ਕਾਹਨੂੰਵਾਨ ਰੋਡ 'ਤੇ, ਤੇ ਸੰਗਤਾਂ ਦਾ ਬੜਾ ਪਿਆਰ ਮਿਲਿਆ ਜੀ, ਬਹੁਤ ਸੰਗਤਾਂ ਨੂੰ ਜਿਹੜਾ ਵਾ ਵਧੀਆ ਲੱਗੀ ਸ਼ਰਦਿਆਈ ਆਪਣੀ। ਤੇ ਹੁਣ ਮਹਾਰਾਜ ਜੀ ਜਿਹੜਾ ਵਾ ਮੌਸਮ ਸਰਦੀਆਂ ਦਾ ਆ ਗਿਆ ਵਾ, ਤਾਂ ਕਰਕੇ ਸ਼ਰਦਿਆਈ ਆਪਾਂ ਜਿਹੜਾ ਵਾ ਉਹ ਬੰਦ ਕਰਤੀ ਆ। ਤੇ ਹੁਣ ਜਿਹੜਾ ਵਾ ਇਹ ਵੀ ਗਰਮ ਸ਼ਰਦਿਆਈ ਵਾ, ਸਿਰਫ ਫਰਕ ਇਹ ਆ ਵੀ ਇਹਨੂੰ ਆਪਾਂ ਦੁੱਧ ਦੇ ਵਿੱਚ ਕਾੜ ਕੇ ਤੇ ਡਰਾਈ ਫਰੂਟ ਜਿਹੜੇ ਰਸਤ ਜਿਹੜੀ ਸ਼ਰਦਿਆਈ ਦੀ ਹੁੰਦੀ ਆ ਉਹ ਸਾਰੀ ਆਪਾਂ ਮਿਕਸ ਕਰਕੇ ਇਹਦੇ ਵਿੱਚ ਤੇ ਦੇਸੀ ਘਿਓ ਪਾ ਕੇ ਤੇ ਆਪਾਂ ਜਿਹੜੇ ਕੁੱਲੜ ਰੱਖੇ ਆ ਮਿੱਟੀ ਦੇ, ਉਹਨਾਂ ਦੇ ਵਿੱਚ ਸੰਗਤਾਂ ਨੂੰ ਆਪਾਂ ਛਕਾਈ ਦਾ ਵਾ ਜੀ।
ਬਾਬਾ ਦੁੱਧ ਤੇ ਪਹਿਲਾਂ ਸਟੀਲ ਦੇ ਗਲਾਸਾਂ 'ਚ ਹਾਲੇ ਵੀ ਮਿਲਦਾ ਵਾ, ਪਰ ਕੂਲਰ 'ਚ ਇੱਕ ਦੁੱਧ ਮਿਲਣਾ ਕੋਈ ਵੱਖਰੀ ਚੀਜ਼ ਹੈਗੀ, ਇਹ 'ਚ ਕੋਈ ਖਾਸ ਹੈ?
ਮਹਾਰਾਜ ਜੀ ਖਾਸ ਤੇ ਇਹਦੇ ਵਿੱਚ ਇੱਦਾਂ ਵਾ ਵੀ ਆਪਾਂ ਹੁਣ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੇਖਿਆ ਹੋਣਾ ਵਾ ਕੇਸਰ ਵਾਲਾ ਦੁੱਧ ਮਿਲਦਾ ਵਾ ਕੁੱਲੜ ਦੇ ਵਿੱਚ, ਤੇ ਨਾਲੇ ਉੱਦਾਂ ਵੀ ਪੁਰਾਤਨ ਜਿਹੜੇ ਆਪਣੇ ਮਿੱਟੀ ਦੇ ਗਲਾਸ ਚੱਲਦੇ ਹੁੰਦੇ ਸੀਗੇ ਜਾਂ ਤਾਂਬੇ ਦੇ ਜਾਂ ਸਰਬ ਲੋਹ ਦੇ ਚੱਲਣੇ, ਤੇ ਫਿਰ ਆਪਾਂ ਤਾਂ ਕਰਕੇ ਇੱਥੇ ਜਿਹੜਾ ਵਾ ਕੁੱਲੜ ਦੇ ਰੱਖੇ ਹੈਗੇ। ਤੇ ਇਸ ਕਰਕੇ ਕਿਉਂਕਿ ਡਿਸਪੋਜੇਬਲ ਜਿਹੜੇ ਆ ਉਹ ਆਪਾਂ ਵਰਤਦੇ ਨਹੀਂ ਹੈਗੇ, ਉਹਦੇ ਵਿੱਚ ਆਪਾਂ ਨਾ ਤੇ ਵਰਤਣਾ ਚਾਹੁੰਦੇ ਹਾਂ ਤੇ ਨਾ ਹੀ ਆਪਾਂ ਸੰਗਤ ਨੂੰ ਦੇਣਾ ਚਾਹੁੰਦੇ ਹਾਂ ਉਹਦੇ ਵਿੱਚ।
ਬਾਬਾ ਜੀ ਦੁੱਧ 'ਚ ਫਿਰ ਕਿਹੜੀ ਕਿਹੜੀ ਚੀਜ਼ ਪਾਈ ਜਾਂਦੀ ਹੈ, ਕੀ ਰਸ ਪਾਈ ਜਾਂਦੀ ਹੈ, ਉਹ ਦੱਸ ਦਿਓ ਮਾੜਾ ਜਿਹਾ।
ਇਹਦੇ ਵਿੱਚ ਮਹਾਰਾਜ ਜੀ ਆਪਾਂ ਬਦਾਮ, ਖਸਖਸ, ਮਗਜ਼, ਇਲਾਇਚੀ ਪਾਈ ਦੀ ਆ, ਤੇ ਨਾਲ ਜਿਹੜਾ ਵਾ ਆਪਾਂ ਦੇਸੀ ਘਿਓ ਦਾ ਜਿਹੜਾ ਵਾ ਉਹ ਪਾ ਕੇ ਵਿੱਚ ਤੇ ਕਾੜ ਕੇ ਦੁੱਧ ਜਿਹੜਾ ਵਾ ਉਹ ਸੰਗਤਾਂ ਨੂੰ ਦੇਈਦਾ ਜੀ।
ਫਿਰ ਨੌਜਵਾਨ ਕਿੰਨੇ ਕੁ ਆਉਂਦੇ ਇੱਥੇ ਪੀਣ ਵਾਸਤੇ?
ਨੌਜਵਾਨ ਵੀ ਆਉਂਦੇ ਆ, ਬਜ਼ੁਰਗ ਵੀ ਆਉਂਦੇ, ਭੈਣਾਂ ਬੀਬੀਆਂ ਸਾਰੇ ਹੀ ਆਉਂਦੇ ਆ ਆਪਣੇ ਕੋਲ, ਕਿਉਂਕਿ ਆਪਣਾ ਪਹਿਲਾਂ ਸ਼ਰਦਿਆਈ ਦਾ ਸੀ ਨਾ ਇੱਥੇ, ਤੇ ਇਸ ਕਰਕੇ ਜਿਹੜਾ ਵਾ ਸੰਗਤ ਆਪਣੇ ਨਾਲ ਜੁੜੀ ਆ, ਸੰਗਤ ਪਹਿਲਾਂ ਤੋਂ ਆਪਾਂ ਨੂੰ ਜਾਣਦੀ ਆ ਸ਼ਰਦਿਆਈ ਦੇ ਕਰਕੇ, ਤੇ ਰੈਗੂਲਰ ਹੀ ਜਿਹੜੇ ਕਸਟਮਰ ਆਪਣੇ ਕੋਲ ਪੀਂਦੇ ਸੀਗੇ ਉਹ ਆਉਂਦੇ ਆ। ਤੇ ਬਾਕੀ ਹੌਲੀ ਹੌਲੀ ਹੁਣ ਸੰਗਤਾਂ ਨੂੰ ਪਤਾ ਲੱਗਦਾ ਜਾਣ ਡਿਆ ਵਾ ਵੀ ਇਹ ਇਕੱਲਾ ਦੁੱਧ ਨਹੀਂ ਹੈਗਾ, ਇਹਦੇ ਵਿੱਚ ਜਿਹੜਾ ਵਾ ਉਹ ਸ਼ਰਦਿਆਈ ਵਾਲਾ ਹੀ ਸਾਰਾ ਸਮਾਨ ਇਹਦੇ ਵਿੱਚ ਪੈਂਦਾ ਵਾ।
ਬਾਬਾ ਜੀ ਪੁਰਾਣੇ ਬਜ਼ੁਰਗ ਜਿਹੜੇ ਦੁੱਧ ਪੀਂਦੇ ਸੀ, ਜਿਸ ਤਰ੍ਹਾਂ ਦੁੱਧ ਪੁਰਾਣੇ ਕਹਿੰਦੇ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਜਿਹੜੀਆਂ ਹਾਲੇ ਤੱਕ ਉਹ ਬੰਦੇ ਕਾਇਮ ਰਹਿੰਦੇ ਆ, ਉਹੀ ਚੀਜ਼ ਇਹ ਹੈਗੀ ਹੈ?
ਬਿਲਕੁਲ ਬਿਲਕੁਲ ਮਹਾਰਾਜ ਜੀ, ਹੁਣ ਪੁਰਾਣੀਆਂ ਖੁਰਾਕਾਂ ਆਪਣੀਆਂ ਇਹੋ ਹੀ ਆ। ਨਿਹੰਗ ਸਿੰਘਾਂ ਦੀ ਇੱਦਾਂ ਪਿੱਛੋਂ ਆਪਾਂ ਲਾ ਲਈਏ ਵੀ ਗੁਰੂ ਸਾਹਿਬ ਜੀ ਦੇ ਵੇਲੇ ਤੋਂ ਜਾਂ ਆਪਣਾ ਭਲਵਾਨਾਂ ਦੀ ਖੁਰਾਕ ਲਾ ਲਈਏ, ਸ਼ਰਦਿਆਈ ਚੱਲਦੀ ਆਉਂਦੀ ਸੀ, ਡਰਾਈ ਫਰੂਟ ਉਹਨਾਂ ਨੇ ਰਗੜ ਕੇ ਅਤੇ ਉਹ ਖੁਰਾਕਾਂ ਛਕਣੀਆਂ, ਅਤੇ ਅੱਜ ਵੀ ਨਿਹੰਗ ਸਿੰਘ ਦਲਾਂ ਪੰਥਾਂ ਦੇ ਵਿੱਚ ਇਹੋ ਹੀ ਖੁਰਾਕਾਂ ਚੱਲਦੀਆਂ ਵਾ। ਸ਼ਰਦਿਆਈ ਚੱਲਦੀ ਆ, ਸਰਦੀਆਂ ਦੇ ਵਿੱਚ ਜਿਹੜਾ ਆਪਾਂ ਦੁੱਧ ਤਿਆਰ ਕੀਤਾ ਵਾ ਡਰਾਈ ਫਰੂਟ ਵਾਲਾ, ਉਹ ਚੱਲਦਾ ਵਾ, ਅਤੇ ਇਹੋ ਹੀ ਉਹਨਾਂ ਦੀ ਤਾਕਤ ਦਾ ਰਾਜ ਹੁੰਦਾ ਵਾ। ਪੁਰਾਣੇ ਬਜ਼ੁਰਗ ਜਿਹੜੇ ਆ ਉਹ ਹਜੇ ਵੀ ਆਪਾਂ ਵੇਖੀਏ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ, ਕਿਉਂਕਿ ਉਹਨਾਂ ਨੇ ਖੁਰਾਕਾਂ ਖਾਧੀਆਂ ਵਾ। ਅੱਜ ਕੱਲ੍ਹ ਜਿਹੜਾ ਬਾਜ਼ਾਰਾਂ ਦੇ ਵਿੱਚ ਗੰਦ ਮੰਦ ਹੀ ਵਿਕਣ ਡਿਆ ਵਾ, ਜੋ ਵੀ ਆਪਾਂ ਲਾ ਲਈਏ ਅਤੇ ਬਰਗਰ ਬੁਰਗਰ ਵਗੈਰਾ, ਮੋਮੋਸ ਵਗੈਰਾ ਲਾ ਲਈਏ, ਅਤੇ ਉਹ ਸਾਰਾ ਗੰਦ ਮੰਦ ਹੀ ਆ, ਉਹਦੇ ਨਾਲ ਸਰੀਰ ਨੂੰ ਨੁਕਸਾਨ ਬਹੁਤ ਹੁੰਦਾ ਬਾਅਦ 'ਚ। ਅਤੇ ਇਹ ਤਾਕਤ ਵਾਲੀਆਂ ਚੀਜ਼ਾਂ ਵਾ, ਇਹੋ ਹੀ ਛਕਣੀਆਂ ਚਾਹੀਦੀਆਂ ਆਪਾਂ ਨੂੰ।
ਪਰ ਦੇਖਿਆ ਗਿਆ ਪੰਜਾਬੀ ਨੌਜਵਾਨ ਜਿਹੜਾ ਦੁੱਧ ਲਗਾ ਕੇ ਬੈਠਾ, ਨਹੀਂ ਤੇ ਲੋਕੀ ਜਿਹੜੇ ਆ ਤੇ ਚਾਈਨੀਜ਼ ਸਮਾਨ ਜਿਹੜਾ ਵਿਕਦਾ ਉਹਨੂੰ ਖਾਣ ਜਾਂਦੇ ਲੋਕੀ।
ਮਹਾਰਾਜ ਜੀ, ਲਾਉਣ ਨੂੰ ਤਾਂ ਆਪਾਂ ਵੀ ਲਾ ਲੈਣਾ ਹੈਗਾ ਇੱਥੇ, ਪਰ ਇਹ ਆ ਵੀ ਉਹਦੇ ਨਾਲ ਫਿਰ ਸਰੀਰ ਨੂੰ ਨੁਕਸਾਨ ਬਹੁਤ ਆ। ਸਵਾਦ ਤਾਂ ਆਪਾਂ ਘੜੀ ਦੀ ਘੜੀ ਲੈ ਲੈਣਾ ਹੁੰਦਾ ਵਾ ਉਹਦਾ, ਅਤੇ ਬਾਅਦ 'ਚ ਜਿਹੜਾ ਸਰੀਰ ਨੂੰ ਨੁਕਸਾਨ ਹੋਣਾ ਵਗਾ ਉਹਦੇ ਬਾਰੇ ਆਪਾਂ ਸਾਰਿਆਂ ਨੂੰ ਪਤਾ ਵਾ। ਅਤੇ ਤਾਂ ਕਰਕੇ ਆਪਾਂ ਇੱਕ ਨੈਚੁਰਲ ਜਿਹੀ ਚੀਜ਼ ਰੱਖਣਾ ਚਾਹੁੰਦੇ ਹਾਂ, ਕਿਉਂਕਿ ਆਪਣੇ 'ਤੇ ਸੰਗਤ ਵਿਸ਼ਵਾਸ ਬੜਾ ਕਰਦੀ ਆ, ਕਿਉਂਕਿ ਆਪਾਂ ਮਹਾਰਾਜ ਦਾ ਬਾਣਾ ਪਾਇਆ ਵਾ, ਅਤੇ ਤਾਂ ਕਰਕੇ ਆਪਾਂ ਆਪਣੇ 'ਤੇ ਸੰਗਤ ਦਾ ਵਿਸ਼ਵਾਸ ਹੈ, ਅਤੇ ਆਪਾਂ ਸੰਗਤ ਨੂੰ ਗਲਤ ਚੀਜ਼ ਕਿਉਂ ਖਵਾਈਏ। ਆਪਾਂ ਇਸ ਕਰਕੇ ਨੈਚੁਰਲ ਚੀਜ਼ ਰੱਖੀ ਆ। ਸ਼ਰਦਿਆਈ ਵੀ ਆਪਣੀ ਨੈਚੁਰਲ ਸੀਗੀ, ਅਤੇ ਹੁਣ ਜਿਹੜਾ ਦੁੱਧ ਵਾ ਆਪਣਾ, ਇਹ ਵੀ ਆਪਾਂ ਨੈਚੁਰਲ ਰੱਖਿਆ ਵਾ।
ਬਾਬਾ ਜੀ, ਦੁੱਧ ਜਿਹੜਾ ਹੈ ਘਰ ਦਾ ਦੁੱਧ ਹੈ ਕਿ ਬਾਜ਼ਾਰੋਂ ਲਿਆਉਂਦੇ ਤੁਸੀਂ ਇਹ ਜਿਹੜਾ?
ਨਹੀਂ ਮਹਾਰਾਜ ਜੀ, ਅਜੇ ਆਪਣਾ ਜਿਹੜਾ ਵਾ ਘਰ ਦਾ ਦੁੱਧ ਵਗਾ, ਅਤੇ ਆਪਣੇ ਕੋਲ ਗਾਈਆਂ ਵਾ ਰੱਖੀਆਂ ਆਪਾਂ, ਅਤੇ ਦੇਸੀ ਘਿਓ ਅਤੇ ਦੁੱਧ ਜਿਹੜਾ ਅਜੇ ਆਪਣਾ ਘਰ ਤੋਂ ਹੀ ਆਉਣ ਡਿਆ, ਕਿਉਂਕਿ ਆਪਣਾ ਨਵਾਂ ਨਵਾਂ ਹੈਗਾ, ਅਤੇ ਤਾਂ ਕਰਕੇ ਹਜੇ ਤਾਂ ਆਪਣਾ ਹੀ ਹੈਗਾ ਗੱਫਾ, ਆਪਣੇ ਸਾਹਮਣੇ ਹੀ ਆਪਣਾ ਲਿਆਈਦਾ ਵਾ। ਬਾਹਰੋਂ ਚੀਜ਼ ਪਤਾ ਨਹੀਂ ਭਾਅ ਜੀ ਆਪਾਂ ਨੂੰ ਕਿੱਦਾਂ ਦੀ ਮਿਲਣੀ ਆ, ਕਿੱਦਾਂ ਦੀ ਨਹੀਂ ਮਿਲਣੀ, ਵਿੱਚ ਮਿਲਾਵਟ ਹੋਈ ਹੋਣੀ ਆ, ਨਹੀਂ ਹੋਈ ਹੋਣੀ, ਤਾਂ ਕਰਕੇ ਆਪਣੇ ਘਰ ਦਾ ਹੀ ਹੈਗਾ ਸਮਾਨ।
ਬਾਬਾ ਜੀ, ਗੁਰਦੁਆਰਾ ਸਾਹਿਬ 'ਚ ਵੀ ਤੁਸੀਂ ਸੇਵਾ ਕੀਤੀ ਕੁਛ ਟਾਈਮ?
ਹਾਂਜੀ ਮਹਾਰਾਜ ਜੀ, ਪਹਿਲਾਂ ਆਪਾਂ ਜਲੰਧਰ, ਮੈਂ ਪਲੱਸ 2 ਪਾਸ ਆਊਟ ਹੋ ਕੇ ਫਿਰ ਮੈਂ ਜਲੰਧਰ ਕਾਫੀ ਟਾਈਮ ਗ੍ਰੰਥੀ ਸਿੰਘ ਦੀ ਕੀਰਤਨ ਦੀ ਸੇਵਾ ਨਿਭਾਉਂਦਾ ਰਿਹਾ। ਉਸ ਤੋਂ ਬਾਅਦ ਬਟਾਲੇ ਅਤੇ ਉਸ ਤੋਂ ਬਾਅਦ ਪਠਾਨਕੋਟ ਵੀ ਸੇਵਾ ਨਿਭਾਈ ਆ, ਅਤੇ ਫਿਰ ਆਪਾਂ ਇੱਧਰ ਨੂੰ ਆ ਗਏ ਮਹਾਰਾਜ ਜੀ। ਕੁਝ ਘਰ ਦੇ ਇੱਕ ਤਾਂ ਮਾਇਆ ਦਾ ਸਰਕਲ ਨਹੀਂ ਚੱਲਦਾ ਜੀ, ਅਤੇ ਆਪਣਾ ਹੁਣ ਵਧੀਆ ਵਾ ਇੱਥੇ, ਚਲੋ ਮਹਾਰਾਜ ਨੇ ਕਿਰਪਾ ਕੀਤੀ ਹੈਗੀ। ਅਤੇ ਫਿਰ ਆਪਣੇ ਪਿਤਾ ਜੀ ਹੋਣੀ ਆ, ਉਹ ਵੀ ਅਕਾਲ ਚਲਾਣਾ ਕਰ ਗਏ ਸੀਗੇ। ਉਸ ਤੋਂ ਬਾਅਦ ਫਿਰ ਘਰ ਦੀ ਜ਼ਿੰਮੇਵਾਰੀ ਸਾਰੀ ਆਪਣੇ 'ਤੇ ਸੀਗੀ, ਅਤੇ ਤਾਂ ਕਰਕੇ ਆਪਾਂ ਜਿਹੜਾ ਵਾ ਆਪਣਾ ਹੀ ਘਰ ਵਿਹਾਰ ਸ਼ੁਰੂ ਕੀਤਾ ਜੀ।
ਬਾਬਾ ਜੀ, ਇੱਥੋਂ ਗੁਜ਼ਾਰਾ ਹੋ ਜਾਂਦਾ ਵਾ ਸਾਰਾ?
ਹਾਂਜੀ ਮਹਾਰਾਜ ਜੀ, ਚੱਲੀ ਜਾਂਦਾ ਵਾ, ਅਤੇ ਇਹ ਆ ਵੀ ਆਪਣਾ ਸ਼ਰਦਿਆਈ ਦਾ ਤਾਂ ਬਹੁਤ ਵਧੀਆ ਚੱਲਿਆ, ਅਤੇ ਦੁੱਧ ਦਾ ਅਜੇ ਰਿਸਪੋਂਸ 50% ਹੈਗਾ ਸੰਗਤ ਦਾ। ਅਤੇ ਬੇਨਤੀ ਤਾਂ ਚਲੋ ਸੰਗਤ ਨੂੰ ਇਹੋ ਹੀ ਆ ਕਿ ਜਿੱਦਾਂ ਅੱਗੇ ਤੁਸੀਂ ਸ਼ਰਦਿਆਈ ਨੂੰ ਜਿਹੜਾ ਵਾ ਪਿਆਰ ਦਿੱਤਾ, ਇਸੇ ਤਰ੍ਹਾਂ ਹੁਣ ਦੁੱਧ ਨੂੰ ਵੀ ਪਿਆਰ ਦਿਓ, ਕਿਉਂਕਿ ਇਹ ਇਕੱਲਾ ਦੁੱਧ ਨਹੀਂ ਹੈਗਾ, ਇਹ ਸ਼ਰਦਿਆਈ ਹੈਗੀ, ਇੱਕ ਗਰਮ ਸ਼ਰਦਿਆਈ ਹੈਗੀ।
ਇਹ ਸੁਣਿਆ ਦੀ ਬਾਬਾ ਜੀ ਨੇ ਜਿਹੜਾ ਦੁੱਧ ਦਾ ਕੰਮ ਸ਼ੁਰੂ ਕੀਤਾ ਹੈ। ਕਹਿੰਦੇ ਚਾਈਨੀਜ਼ ਸਮਾਜ ਤੇ ਲੋਕਾਂ ਨੇ ਬਹੁਤ ਖਾਧਾ, ਪਰ ਜਿਹੜੀ ਤਾਕਤ ਵਾਲੀਆਂ ਚੀਜ਼ਾਂ ਵਾ ਉਹ ਬਾਬਾ ਜੀ ਨੇ ਸ਼ੁਰੂ ਕੀਤੀਆਂ। ਜਿਹੜੇ ਪੁਰਾਣੇ ਬਜ਼ੁਰਗਾਂ ਨੇ ਤਾਕਤਾਂ ਵਾ, ਜਿਸ ਤਰ੍ਹਾਂ ਦੁੱਧ ਕਹਿੰਦੇ ਸੀ ਪੁਰਾਣੇ ਬਜ਼ੁਰਗ ਪੀਂਦੇ ਆ, ਉਸ ਤਰ੍ਹਾਂ ਹੀ ਬਾਬਾ ਜੀ ਨੇ ਦੁੱਧ ਬਦਾਮਾਂ ਵਾਲਾ ਇੱਥੇ ਬਟਾਲੇ 'ਚ ਸ਼ੁਰੂ ਕੀਤਾ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.